ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਫਿਰ ਹਾਜ਼ਰ ਹੋਇਆ ਆਪਣੇ YouTube channel ਗੁਰ ਸਾਖੀਆਂ ਸ਼ਬਦ ਵਿਚਾਰ ਦੇ ਮਾਧਿਅਮ ਰਾਹੀਂ ਆਪ ਜੀ ਦੇ ਨਾਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸ੍ਰੀ ਸਹਿਜ ਪਾਠ ਦੀ ਸਾਂਝ ਪਾਉਣ ਵਾਸਤੇ। ਸਾਧ ਸੰਗਤ ਜੀ, ਇਹ ਸਹਿਜ ਪਾਠ ਆਪਾਂ ਆਪਣੇ ਚੈਨਲ ਗੁਰਸਾਖੀਆਂ ਸ਼ਬਦ ਵਿਚਾਰ ਤੇ ਲਗਭਗ ਸਵਾ ਸਾਲ ਪਹਿਲਾਂ ਆਰੰਭ ਕੀਤਾ ਸੀ। ਸਤਿਗੁਰ ਦੀਨ ਦਿਆਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ। ਕੱਲ੍ਹ ਤੱਕ ਆਪਾਂ ਇੱਕ ਹਜ਼ਾਰ ਦੋ ਅੰਗ ਤੱਕ ਪਾਠ ਕਰਨ ਦੀ ਸੇਵਾ ਕਰ ਚੁੱਕੇ ਹਾਂ। ਸਤਿਗੁਰ ਦੀਨ ਦਿਆਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਨ। ਹੁਣ ਇਸ ਤੋਂ ਅੱਗੇ ਅੱਜ ਆਪਾਂ ਇੱਕ ਹਜ਼ਾਰ ਤਿੰਨ ਅੰਗ ਤੋਂ ਪਾਠ ਕਰਨ ਦੀ ਸੇਵਾ ਕਰਨੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਾਂ ਹੀ ਕਿਰਪਾ ਕਰਨਗੇ ਜੇਕਰ ਸਾਧ ਸੰਗਤ ਜੀ ਤੁਸੀਂ ਕਿਰਪਾ ਕਰੋਗੇ, ਤੁਸੀਂ ਮਿਹਰ ਭਰਿਆ ਹੱਥ ਆਸਰੇ ਸਿਰ ਤੇ ਰੱਖੋਗੇ। ਸੋ ਸਾਧ ਸੰਗਤ ਕਰੋ ਕਿਰਪਾ, ਰੱਖੋ ਦਾਸ ਦੇ ਸਿਰ ਤੇ ਮਿਹਰ ਭਰਿਆ ਹੱਥ ਤੇ ਸਾਰੀ ਸੰਗਤ ਉਚਾਰਨ ਕਰੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਕਹਿ ਦਿਓ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਕਹਿ ਦਿਓ ਜੀ ਧੰਨ ਧੰਨ ਅਮਰ ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਕਹਿ ਦਿਓ ਜੀ ਧੰਨ ਧੰਨ ਅਮਰ ਸ਼ਹੀਦ ਬਾਬਾ ਨੌਦ ਸਿੰਘ ਜੀ। ਸਾਧ ਸੰਗਤ ਜੀ, ਹੁਣ ਵਾਰੀ ਆ ਉਹ ਨਾਮ ਬੋਲਣ ਦੀ ਜਿਨ੍ਹਾਂ ਭੈਣਾਂ ਤੇ ਭਰਾਵਾਂ ਨੇ ਕੱਲ੍ਹ ਆਪਾਂ ਨੂੰ ਆਪਣੇ ਪਿਆਰ ਭਰੇ ਕਮੈਂਟ ਲਿਖ ਕੇ ਭੇਜੇ ਹਨ। ਸ੍ਰੀ ਸੁਭਾਸ਼ ਬਹਿਲ ਜੀ, ਸਰਦਾਰ ਮਨਕੀਰਤ ਸਿੰਘ, ਮਨਕਰਨ ਸਿੰਘ, ਮਨਕੀਰਤ ਸਿੰਘ ਜੋੜੇ ਚੱਕ ਹੀਰਾ ਸਿੰਘ ਵਾਲਾ, ਬਲਬੀਰ ਕੌਰ ਹਰਸ਼ੀ ਪਿੰਡ, ਗੁਰਜੰਟ ਸਿੰਘ ਕੰਗ, ਬ੍ਰਹਮਲੀਨ ਕੌਰ, ਮਨਵੀਰ ਕੌਰ ਜੀ। ਇਹਨਾਂ ਪਿਆਰੇ ਦੋਸਤਾਂ, ਭੈਣਾਂ ਤੇ ਭਰਾਵਾਂ ਦੇ ਆਪਾਂ ਨੂੰ ਪਿਆਰ ਭਰੇ ਕਮੈਂਟ ਪ੍ਰਾਪਤ ਹੋਏ ਹਨ। ਸਾਧ ਸੰਗਤ ਜੀ, ਤੁਸੀਂ ਵੀ ਸਹਿਜ ਪਾਠ ਪਰਿਵਾਰ ਦੇ ਨਾਲ ਜੁੜੋ ਤੇ ਆਪਣੇ ਪਿਆਰ ਭਰੇ ਕਮੈਂਟ ਲਿਖ ਕੇ ਭੇਜੋ। ਤੁਹਾਡੇ ਨਾਮ ਵੀ ਦਾਸ ਵੱਲੋਂ ਆਪਣੇ ਚੈਨਲ ਤੇ ਬੋਲੇ ਜਾਣਗੇ। ਆਓ ਹੁਣ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸ੍ਰੀ ਸਹਿਜ ਪਾਠ ਨੂੰ ਸਰਵਣ ਕਰੀਏ ਜੀ। ਮਾਰੂ ਮਹਲਾ ਪੰਜਵਾਂ, ਮਾਰੂ ਰਾਗ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਅਗੰਮੀ ਬਾਣੀ। ਕੋਟ ਲਾਖ ਸਰਬ ਕੋ ਰਾਜਾ ਜਿਸ ਹਿਰਦੈ ਨਾਮ ਤੁਮਾਰਾ।
ਹੇ ਪਰਮੇਸ਼ਰ, ਜਿਸ ਮਨੁੱਖ ਦੇ ਹਿਰਦੇ ਵਿੱਚ ਤੇਰਾ ਨਾਮ ਵਸਦਾ ਹੈ, ਉਹ ਲੱਖਾਂ ਕਰੋੜਾਂ ਬੰਦਿਆਂ ਸਭਨਾਂ ਲੋਕਾਂ ਦੇ ਦਿਲ ਦਾ ਰਾਜਾ ਬਣ ਜਾਂਦਾ ਹੈ। ਜਾਂ ਕੋ ਨਾਮ ਨ ਦੀਆ ਮੇਰੇ ਸਤਿਗੁਰੂ, ਸੇ ਮਰ ਜਨਮੈ ਗਵਾਰਾ। ਜਿਨ੍ਹਾਂ ਮਨੁੱਖਾਂ ਨੂੰ ਮੇਰੇ ਸਤਿਗੁਰੂ ਨੇ ਪ੍ਰਮਾਤਮਾ ਦਾ ਨਾਮ ਨਹੀਂ ਦਿੱਤਾ, ਉਹ ਜਨਮ ਮਰਨ ਦੇ ਗੇੜ ਵਿੱਚ ਪੈ ਰਹਿੰਦੇ ਹਨ। ਮੇਰੇ ਸਤਿਗੁਰ ਹੀ ਪਤ ਰਾਖ। ਹੇ ਮੇਰੇ ਸਤਿਗੁਰੂ, ਤੂੰ ਹੀ ਮੇਰੀ ਇੱਜ਼ਤ ਦਾ ਰਾਖਾ ਹੈ। ਚੀਤ ਆਵੈ ਤਬ ਹੀ ਪਤ ਪੂਰੀ, ਬਿਸਰਤ ਰਲੀਐ ਖਾਕ। ਰਹਾਉ। ਹੇ ਪ੍ਰਭੂ, ਜਦੋਂ ਤੂੰ ਅਸਾਂ ਜੀਵਾਂ ਦੇ ਚਿੱਤ ਵਿੱਚ ਆ ਵਸੇ, ਤਦੋਂ ਹੀ ਸਾਨੂੰ ਲੋਕ ਪਰਲੋਕ ਵਿੱਚ ਪੂਰਨ ਇੱਜ਼ਤ ਮਿਲਦੀ ਹੈ। ਤੇਰਾ ਨਾਮ ਭੁੱਲਿਆਂ ਮਿੱਟੀ ਵਿੱਚ ਰਲ ਜਾਈਦਾ ਹੈ। ਰਹਾਉ, ਥੋੜਾ ਵਿਸਰਾਮ ਦਈਏ। ਰੂਪ ਰੰਗ ਖੁਸ਼ੀਆਂ ਮਨ ਭੋਗਣ, ਤੇ ਤੈ ਛਿਦਰ ਵਿਕਾਰਾ। ਦੁਨੀਆ ਦੇ ਸਾਰੇ ਰੂਪ ਰੰਗ ਖੁਸ਼ੀਆਂ, ਮਨ ਦੀਆਂ ਮੌਜਾਂ ਤੇ ਹੋਰ ਵਿਕਾਰ, ਇਹ ਸਾਰੇ ਹੀ ਆਤਮਿਕ ਜੀਵਨ ਵਿੱਚ ਛੇਕ ਹਨ। ਹਰ ਕਾ ਨਾਮ ਨਿਧਾਨ, ਹਰ ਕਾ ਨਾਮ ਨਿਧਾਨ ਕਲਿਆਣਾ, ਸੁਖ ਸਹਿਜ ਇਹੋ ਸਾਰਾ। ਪਰਮਾਤਮਾ ਦਾ ਨਾਮ ਹੀ ਸਾਰੇ ਸੁੱਖਾਂ ਦਾ, ਸਾਰੀਆਂ ਖੁਸ਼ੀਆਂ ਦਾ ਖਜ਼ਾਨਾ ਹੈ। ਇਹ ਨਾਮ ਹੀ ਸ੍ਰੇਸ਼ਟ ਪਦਾਰਥ ਹੈ, ਆਤਮਿਕ ਅਡੋਲਤਾ ਦਾ ਮੂਲ ਹੈ। ਮਾਇਆ ਰੰਗ ਬਰੰਗ ਖਿਨੇ ਮੈਂ, ਜਿਉ ਬਾਦਰ ਕੀ ਛਾਇਆ। ਜਿਵੇਂ ਬੱਦਲਾਂ ਦੀ ਛਾਂ ਛਿਨ ਭੰਗਰ ਹੈ, ਤਿਵੇਂ ਮਾਇਆ ਦੇ ਰੰਗ ਤਮਾਸ਼ੇ ਖਿਨ ਵਿੱਚ ਫਿੱਕੇ ਪੈ ਜਾਂਦੇ ਹਨ। ਸੇ ਲਾਲ ਭੈ ਗੂੜੇ ਰੰਗ ਰਾਤੇ, ਜਿਨ ਗੁਰ ਮਿਲ ਹਰ ਹਰ ਗਾਇਆ। ਪਰ ਜਿਨ੍ਹਾਂ ਨੇ ਗੁਰੂ ਨੂੰ ਮਿਲ ਕੇ ਪ੍ਰਮਾਤਮਾ ਦੀ ਸਿਫਤ ਸਲਾਹ ਕੀਤੀ, ਉਹ ਲਾਲ ਹੋ ਗਏ, ਉਹ ਗੂੜੇ ਪ੍ਰੇਮ ਰੰਗ ਵਿੱਚ ਰੰਗੇ ਗਏ, ਉਹਨਾਂ ਦਾ ਆਤਮਿਕ ਆਨੰਦ ਫਿੱਕਾ ਨਹੀਂ ਪੈਂਦਾ। ਊਚ ਮੂਚ ਅਪਾਰ ਸੁਆਮੀ ਅਗਮ ਦਰਬਾਰਾ। ਉਹ ਜੀਵ ਉਸ ਮਾਲਕ ਦੇ ਦਰਬਾਰ ਵਿੱਚ ਪਹੁੰਚੇ ਰਹਿੰਦੇ ਹਨ ਜੋ ਸਭ ਤੋਂ ਉੱਚਾ ਹੈ, ਜੋ ਸਭ ਤੋਂ ਵੱਡਾ ਹੈ, ਜੋ ਬੇਅੰਤ ਹੈ ਤੇ ਅਪਹੁੰਚ ਹੈ। ਨਾਮੋ ਵਡਿਆਈ ਸੋਭਾ, ਨਾਨਕ ਖਸਮ ਪਿਆਰਾ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਜਿਨ੍ਹਾਂ ਨੂੰ ਖਸਮ ਪ੍ਰਭੂ ਪਿਆਰਾ ਲੱਗਦਾ ਹੈ, ਉਹਨਾਂ ਵਾਸਤੇ ਪ੍ਰਮਾਤਮਾ ਦਾ ਨਾਮ ਹੀ ਦੁਨੀਆ ਦੀ ਵਡਿਆਈ ਹੈ, ਨਾਮ ਹੀ ਲੋਕ ਪਰਲੋਕ ਦੀ ਸ਼ੋਭਾ ਹੈ। ਮਾਰੂ ਮਹੱਲਾ ਪੰਜਵਾਂ ਘਰ ਚੌਥਾ।
ਰਾਗ ਮਾਰੂ ਘਰ ਚੌਥੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਅਕਾਲ ਪੁਰਖ ਕਹਤੇ ਸੱਚੇ ਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਓੰਕਾਰ ਉਤਾਪਤੀ, ਓੰਕਾਰ ਉਤਪਾਤੀ, ਸਰਬ ਵਿਆਪਕ ਪਰਮਾਤਮਾ ਨੇ ਜਗਤ ਦੀ ਰਚਨਾ ਕੀਤੀ ਹੈ, ਸ੍ਰਿਸ਼ਟੀ ਦੀ ਉਤਪਤੀ ਕੀਤੀ ਹੈ। ਕੀਆ ਦਿਨਸ ਸਭ ਰਾਤੀ, ਦਿਨ ਵੀ ਉਸਨੇ ਬਣਾਇਆ, ਰਾਤਾਂ ਵੀ ਉਸਨੇ ਬਣਾਈਆਂ, ਸਭ ਕੁਝ ਉਸਨੇ ਬਣਾਇਆ ਹੈ। ਵਣ ਤ੍ਰਿਣ ਤ੍ਰਿਭੁਵਨ ਪਾਣੀ, ਜੰਗਲ ਜੰਗਲ ਦੇ ਵਿੱਚ ਘਾਹ, ਤਿੰਨੇ ਭਵਨ ਪਾਣੀ ਆਦਿਕ ਸਾਰੇ ਤੱਤ। ਚਾਰੇ ਵੇਦ ਚਾਰੇ ਖਾਣੀ, ਚਾਰ ਵੇਦ ਤੇ ਚਾਰ ਹੀ ਖਾਣੀਆਂ। ਖੰਡ ਦੀਪ ਸਭ ਲੋਆ, ਸ੍ਰਿਸ਼ਟੀ ਦੇ ਵੱਖ-ਵੱਖ ਹਿੱਸੇ, ਟਾਪੂ, ਸਾਰੇ ਲੋਕ। ਏਕ ਕਵਾਵੇ ਤੇ ਸਭ ਹੋਆ। ਕਵਾਵੈ, ਕਵਾਵੈ ਦਾ ਮਤਲਬ ਹੁੰਦਾ ਜੀ ਇੱਕ ਬਚਨ, ਇੱਕ ਪ੍ਰਮਾਤਮਾ ਦੇ ਹੁਕਮ ਦੇ ਨਾਲ ਹੀ। ਇਹ ਸਾਰੇ ਹੀ ਪ੍ਰਮਾਤਮਾ ਦੇ ਹੁਕਮ ਨਾਲ ਹੀ ਬਣੇ ਹਨ। ਕਰਨੇ ਹਾਰਾ ਬੁਝੋ ਰੇ, ਸਿਰਜਣਹਾਰ ਪ੍ਰਭੂ ਨਾਲ ਡੂੰਘੀ ਸਾਂਝ ਪਾ। ਸਤਿਗੁਰ ਮਿਲੈ ਤੇ ਸੁਝੋ ਰੇ। ਰਹਾਉ, ਪਰ ਜਦੋਂ ਗੁਰੂ ਮਿਲ ਪਏ ਤਦੋਂ ਹੀ ਇਹ ਸੂਝ ਪੈਂਦੀ ਹੈ। ਰਹਾਉ, ਥੋੜਾ ਵਿਸਰਾਮ ਦਈਏ। ਤ੍ਰੈ ਗੁਣ ਕੀਆ ਪਸਾਰਾ, ਪ੍ਰਮਾਤਮਾ ਨੇ ਹੀ ਤ੍ਰੈ ਗੁਣੀ ਮਾਇਆ ਦਾ ਖਲਾਰਾ ਰਚਿਆ ਹੋਇਆ ਹੈ। ਨਰਕ ਸੁਰਗ ਅਵਤਾਰਾ, ਕਈ ਨਰਕਾਂ ਵਿੱਚ ਹਨ, ਕਈ ਸਵਰਗਾਂ ਵਿੱਚ ਹਨ। ਹਉਮੈ ਆਵੈ ਜਾਈ, ਹਉਮੈ ਦੇ ਕਾਰਨ ਜੀਵ ਆਉਂਦਾ ਜਾਂਦਾ ਹੈ, ਭਟਕਦਾ ਫਿਰਦਾ ਹੈ। ਮਨ ਟਿਕਣ ਨ ਪਾਵੈ ਰਾਈ, ਜੀਵ ਦਾ ਮਨ ਰਤਾ ਭਰ ਵੀ ਨਹੀਂ ਟਿਕਦਾ। ਬਾਝ ਗੁਰੂ ਗੁਬਾਰਾ, ਗੁਰੂ ਤੋਂ ਬਿਨਾਂ ਜਗਤ ਵਿੱਚ ਆਤਮਿਕ ਜੀਵਨ ਵੱਲੋਂ ਹਨੇਰਾ ਹੀ ਹਨੇਰਾ ਹੈ। ਮਿਲ ਸਤ ਗੁਰੂ ਨਿਸਤਾਰਾ, ਗੁਰੂ ਨੂੰ ਮਿਲ ਕੇ ਹੀ ਇਸ ਹਨੇਰੇ ਵਿੱਚੋਂ ਪਾਰ ਲੰਘੀਦਾ ਹੈ। ਹਉ ਹਉ ਕਰਮ ਕਮਾਣੇ, ਹਉਮੈ ਦੇ ਆਸਰੇ ਜੀਵ ਅਨੇਕਾਂ ਕਰਮ ਕਰਦੇ ਹਨ। ਤੇ ਤੇ ਬੰਦ ਗਲਾਣੇ, ਉਹ ਸਾਰੇ ਕਰਮ ਜੀਵਾਂ ਦੇ ਗਲ ਵਿੱਚ ਫਾਹੀਆਂ ਬਣ ਜਾਂਦੇ ਹਨ। ਮੇਰੀ ਮੇਰੀ ਧਾਰੀ, ਜੀਵ ਆਪਣੇ ਹਿਰਦੇ ਵਿੱਚ ਮਮਤਾ ਵਸਾਈ ਰੱਖਦਾ ਹੈ। ਊਹਾ ਪੈਰ ਲੁਹਾਰੀ, ਉਹ ਮਮਤਾ ਹੀ ਜੀਵ ਦੇ ਪੈਰਾਂ ਵਿੱਚ ਲੋਹੇ ਦੀ ਬੇੜੀ ਬਣ ਜਾਂਦੀ ਹੈ। ਸੋ ਗੁਰ ਮਿਲ ਏਕ ਪਛਾਣੇ, ਉਹ ਮਨੁੱਖ ਗੁਰੂ ਨੂੰ ਮਿਲ ਕੇ ਇੱਕ ਪ੍ਰਮਾਤਮਾ ਦੇ ਨਾਲ ਡੂੰਘੀ ਸਾਂਝ ਪਾ ਲੈਂਦਾ ਹੈ। ਜਿਸ ਹੋਵੈ ਭਾਗ ਮਥਾਣੇ, ਜਿਸ ਦੇ ਮੱਥੇ ਉੱਤੇ ਭਾਗ ਜਾਗ ਪੈਂਦਾ ਹੈ। ਸੋ ਮਿਲਿਆ ਜੇ ਹਰ ਮਨ ਭਾਇਆ, ਉਹ ਮਨੁੱਖ ਪ੍ਰਭੂ ਚਰਨਾਂ ਦੇ ਵਿੱਚ ਜੁੜਿਆ ਹੈ, ਉਹ ਪ੍ਰਭੂ ਦੇ ਚਰਨਾਂ ਵਿੱਚ ਜੁੜਦਾ ਹੈ ਜਿਹੜਾ ਪ੍ਰਭੂ ਦੇ ਮਨ ਵਿੱਚ ਪਿਆਰਾ ਲੱਗਦਾ ਹੈ। ਸੋ ਭੁਲਾ ਜੇ ਪ੍ਰਭੂ ਭੁਲਾਇਆ, ਉਹ ਮਨੁੱਖ ਕੁਰਾਹੇ ਪੈਂਦਾ ਹੈ ਜਿਸ ਨੂੰ ਪ੍ਰਭੂ ਆਪ ਕੁਰਾਹੇ ਪਾਉਂਦਾ ਹੈ। ਨਹਿ ਆਪੋ ਮੂਰਖ ਗਿਆਨੀ, ਆਪਣੇ ਆਪ ਤੇ ਨਾ ਕੋਈ ਮੂਰਖ ਹੈ ਨਾ ਕੋਈ ਸਿਆਣਾ ਹੈ। ਜੇ ਕਰਾਵੈ ਸੋ ਨਾਮ ਵਖਾਣੀ, ਪਰਮਾਤਮਾ ਜੋ ਕੋ ਜੀਵਾਂ ਪਾਸੋਂ ਕਰਾਉਂਦਾ ਹੈ ਉਸ ਦੇ ਅਨੁਸਾਰ ਉਸ ਦਾ ਨਾਮ ਮੂਰਖ ਜਾਂ ਗਿਆਨੀ ਪੈ ਜਾਂਦਾ ਹੈ। ਤੇਰਾ ਅੰਤ ਨਾ ਪਾਰਾਵਾਰਾ, ਤੇਰੇ ਗੁਣਾਂ ਦਾ ਅੰਤ ਨਹੀਂ ਪੈ ਸਕਦਾ, ਤੇਰੀ ਹਸਤੀ ਦਾ ਉਰਲਾ ਪਾਰਲਾ ਬੰਨਾ ਨਹੀਂ ਲੱਭ ਸਕਦਾ। ਜਨ ਨਾਨਕ ਸਦ ਬਲਿਹਾਰਾ, ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਦਾਸ ਤੇਥੋਂ ਸਦਾ ਸਦਕੇ ਜਾਂਦਾ ਹੈ। ਮਾਰੂ ਮਹੱਲਾ ਪੰਜਵਾਂ। ਮਾਰੂ ਰਾਗ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਅਗੰਮੀ ਬਾਣੀ। ਮੋਹਣੀ ਮੋਹ ਲੀਏ ਤ੍ਰੈ ਗੁਣੀਆਂ, ਉਸ ਪਰਮਾਤਮਾ ਦੀ ਪੈਦਾ ਕੀਤੀ ਹੋਈ ਮੋਹਣੀ ਮਾਇਆ ਦੇ ਸਾਰੇ ਤ੍ਰੈਗੁਣੀ ਜੀਵਾਂ ਨੂੰ ਆਪਣੇ ਵਸ ਵਿੱਚ ਕੀਤਾ ਹੋਇਆ ਹੈ। ਲੋਭ ਵਿਆਪੀ ਝੂਠੀ ਦੁਨੀਆ, ਸਾਰੀ ਲੁਕਾਈ ਨਾਸ਼ਵੰਤ ਦੁਨੀਆ ਦੇ ਲੋਭ ਵਿੱਚ ਫਸੀ ਹੋਈ ਹੈ। ਮੇਰੀ ਮੇਰੀ ਕਰ ਕੇ ਸੰਚੀ, ਅੰਤ ਕੀ ਬਾਰ ਸਗਲ ਲੈ ਚਲਿਆ। ਸਾਰੇ ਜੀਵਾਂ ਇਸ ਮਾਇਆ ਦੀ ਮਮਤਾ ਵਿੱਚ ਫਸ ਕੇ ਇਸ ਨੂੰ ਇਕੱਠੀ ਕਰਦੇ ਹਨ, ਪਰ ਅਖੀਰਲੇ ਵੇਲੇ ਇਹ ਸਭ ਨੂੰ ਧੋਖਾ ਦੇ ਜਾਂਦੀ ਹੈ। ਨਿਰਭਉ ਨਿਰੰਕਾਰ ਦਇਆਲਿਆ, ਜਿਹੜਾ ਪ੍ਰਮਾਤਮਾ ਡਰ ਰਹਿਤ ਹੈ, ਜਿਸ ਦਾ ਕੋਈ ਖਾਸ ਰੂਪ ਨਹੀਂ ਦੱਸਿਆ ਜਾ ਸਕਦਾ, ਜੋ ਦਇਆ ਦਾ ਘਰ ਹੈ। ਜੀ ਜੰਤ ਸਗਲੈ ਪ੍ਰਤਪਲਿਆ, ਰਹਾਉ। ਉਹ ਸਾਰੇ ਜੀਵਾਂ ਦੀ ਪਾਲਣਾ ਕਰਦਾ ਹੈ। ਰਹਾਉ, ਥੋੜਾ ਵਿਸਰਾਮ ਦਈਏ। ਏਕੈ ਸਰਮ ਕਰ ਗਾਢੀ ਗੜ੍ਹੈ। ਕੋਈ ਤਾਂ ਐਸਾ ਹੈ ਜੋ ਬੜੀ ਮਿਹਨਤ ਨਾਲ ਕਮਾ ਕੇ ਧਰਤੀ ਵਿੱਚ ਦੱਬ ਰੱਖਦਾ ਹੈ। ਏਕੈ ਸੁਪਨੈ ਦਾਮ ਨ ਛੱਡੈ। ਕੋਈ ਐਸਾ ਹੈ ਜੋ ਸੁਪਨੇ ਵਿੱਚ ਵੀ, ਭਾਵ ਕਦੇ ਵੀ ਇਸ ਨੂੰ ਹੱਥੋਂ ਨਹੀਂ ਛੱਡਦਾ। ਰਾਜ ਕਮਾਏ ਕਰੀ ਜਿਨ ਥੈਲੀ, ਤਾਂ ਕੈ ਸੰਗ ਨ ਚੰਚਲ ਚਲਿਆ। ਜਿਸ ਮਨੁੱਖ ਨੇ ਹਕੂਮਤ ਕਰਕੇ ਖਜ਼ਾਨਾ ਜੋੜ ਲਿਆ, ਇਹ ਕਦੀ ਇੱਕ ਥਾਂ ਨਾ ਟਿਕਣ ਵਾਲੀ ਮਾਇਆ ਉਸ ਦੇ ਨਾਲ ਵੀ ਨਹੀਂ ਜਾਂਦੀ। ਏਕੈ ਪ੍ਰਾਣ ਪਿੰਡ ਤੈ ਪਿਆਰੀ। ਕੋਈ ਅਜਿਹਾ ਮਨੁੱਖ ਹੈ ਜਿਸ ਨੂੰ ਇਹ ਮਾਇਆ ਜਿੰਦ ਨਾਲੋਂ, ਸਰੀਰ ਨਾਲੋਂ ਵੀ ਵਧੀਕ ਪਿਆਰੀ ਲੱਗਦੀ ਹੈ। ਏਕ ਸੰਚੀ ਤਜ ਬਾਪ ਮਹਤਾਰੀ। ਕੋਈ ਐਸਾ ਹੈ ਜੋ ਮਾਪਿਆਂ ਦਾ ਸਾਥ ਛੱਡ ਕੇ ਇਸ ਨੂੰ ਇਕੱਠੀ ਕਰਦਾ ਹੈ। ਸੁਤ ਮੀਤ ਭਰਾਤ ਤੈ ਗੁਹਜੀ, ਤਾਂ ਕੈ ਨਿਕਟ ਨਾ ਹੋਈ ਖਲੀਆ। ਪੁੱਤਰਾਂ, ਮਿੱਤਰਾਂ, ਭਰਾਵਾਂ ਤੋਂ ਲੁਕਾ ਕੇ ਰੱਖਦਾ ਹੈ, ਪਰ ਇਹ ਉਸ ਦੇ ਕੋਲ ਵੀ ਨਹੀਂ ਖਲੋਂਦੀ। ਹੋਏ ਔਦੂਤ ਬੈਠੇ ਲਾਏ ਤਾਰੀ। ਕੋਈ ਐਸੇ ਹਨ ਜੋ ਤਿਆਗੀ ਬਣ ਕੇ ਸਮਾਧੀ ਲਾ ਕੇ ਬੈਠਦੇ ਹਨ। ਜੋਗੀ ਜਤੀ ਪੰਡਤ ਵਿਚਾਰੀ। ਕਈ ਜੋਗੀ ਹਨ, ਜਤੀ ਹਨ, ਸਿਆਣੇ ਪੰਡਤ ਹਨ। ਗ੍ਰਹਿ ਮੜ੍ਹੀ ਮਸਾਣੀ ਬਨ ਮੈਂ ਬਸਤੇ, ਊਠ ਤਿਨਾ ਕੈ ਲਾਗੀ ਪਲੀਆ। ਪੰਡਤ ਘਰ ਵਿੱਚ, ਤਿਆਗੀ ਮੜ੍ਹੀਆਂ ਮਸਾਣਾਂ ਵਿੱਚ, ਜੰਗਲਾਂ ਵਿੱਚ ਟਿਕੇ ਰਹਿੰਦੇ ਹਨ, ਪਰ ਇਹ ਮਾਇਆ ਉੱਠ ਕੇ ਉਹਨਾਂ ਨੂੰ ਵੀ ਚਿੰਬੜ ਜਾਂਦੀ ਹੈ। ਕਾਟੇ ਬੰਧਨ ਠਾਕੁਰ ਜਾ ਕੇ। ਮਾਲਕ ਪ੍ਰਭੂ ਨੇ ਜਿਨ੍ਹਾਂ ਮਨੁੱਖਾਂ ਦੇ ਮਾਇਆ ਦੇ ਮੋਹ ਦੇ ਬੰਧਨ ਕੱਟ ਦਿੱਤੇ। ਹਰ ਹਰ ਨਾਮ ਬਸਿਓ ਜੀ ਤਾ ਕੈ। ਉਹਨਾਂ ਦੇ ਹਿਰਦੇ ਵਿੱਚ ਪ੍ਰਮਾਤਮਾ ਦਾ ਨਾਮ ਸਦਾ ਲਈ ਆ ਟਿਕਿਆ। ਸਾਧ ਸੰਗ ਪੈ ਜਨ ਮੁਕਤੇ, ਗਤ ਪਾਈ ਨਾਨਕ ਨਦਰ ਨਿਹਲੀਆ।
ਉਹ ਮਨੁੱਖ ਗੁਰੂ ਦੀ ਸੰਗਤ ਵਿੱਚ ਰਹਿ ਕੇ ਮਾਇਆ ਦੇ ਮੋਹ ਦੀਆਂ ਫਾਹੀਆਂ ਤੋਂ ਆਜ਼ਾਦ ਹੋ ਗਏ। ਗੁਰੂ ਨਾਨਕ ਸਾਹਿਬ ਕਹਿੰਦੇ ਕਿ ਪ੍ਰਮਾਤਮਾ ਨੇ ਉਹਨਾਂ ਵੱਲ ਮਿਹਰ ਦੀ ਨਿਗਾਹ ਕੀਤੀ ਤੇ ਉਹਨਾਂ ਸਭ ਤੋਂ ਉੱਚੀ ਆਤਮਿਕ ਅਵਸਥਾ ਪ੍ਰਾਪਤ ਕਰ ਲਈ। ਮਾਰੂ ਮਹੱਲਾ ਪੰਜਵਾਂ। ਮਾਰੂ ਰਾਗ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਨਿਰੰਕਾਰ ਪ੍ਰਭੂ ਦੀ ਅਗੰਮੀ ਬਾਣੀ। ਸਿਮਰੋ ਏਕ ਨਿਰੰਜਣ ਸੋ। ਨਿਰੰਜਨ, ਮਾਇਆ ਦੀ ਮੋਹ ਦੀ ਕਾਲਖ ਤੋਂ ਨਿਰਲੇਪ ਜਿਹੜਾ ਹੈ, ਉਸ ਪਰਮਾਤਮਾ ਦਾ ਸਿਮਰਨ ਕਰਦੇ ਰਹੋ। ਜਾਂ ਤੇ ਬਿਰਥਾ ਜਾਤ ਨ ਕੋ, ਜਿਸ ਦੇ ਦਰ ਤੋਂ ਕੋਈ ਵੀ ਜੀਵ ਖਾਲੀ ਨਹੀਂ ਜਾਂਦਾ। ਮਾਤ ਗਰਭ ਮੈਂ ਜਿਨ ਪ੍ਰਤਿਪਾਰਿਆ, ਮਾਂ ਦੇ ਪੇਟ ਵਿੱਚ ਜਿਸ ਨੇ ਪਾਲਣਾ ਕੀਤੀ। ਜੀਉ ਪਿੰਡ ਦੇ ਸਾਜ ਸਵਾਰਿਆ, ਜਿੰਦ ਤੇ ਸਰੀਰ ਦੇ ਕੇ ਪੈਦਾ ਕਰਕੇ ਸੋਹਣਾ ਬਣਾ ਦਿੱਤਾ। ਸੋਈ ਬਿਧਾਤਾ ਖਿਨ ਖਿਨ ਜਪੀਐ, ਉਸ ਸਿਰਜਣਹਾਰ ਨੂੰ ਹਰੇਕ ਖਿਣ ਜਪਣਾ ਚਾਹੀਦਾ ਹੈ। ਜਿਸ ਸਿਮਰਤ ਅਵਗੁਣ ਸਭ ਢਕੀਐ, ਜਿਸ ਨੂੰ ਸਿਮਰਦਿਆ ਆਪਣੇ ਸਾਰੇ ਔਗਣਾਂ ਨੂੰ ਢੱਕ ਸਕੀਦਾ ਹੈ। ਚਰਨ ਕਮਲ ਉਰ ਅੰਤਰ ਧਾਰੋ, ਪਰਮਾਤਮਾ ਦੇ ਸੋਹਣੇ ਚਰਨ ਆਪਣੇ ਹਿਰਦੇ ਵਿੱਚ ਵਸਾਈ ਰੱਖੋ। ਵਿਖਿਆ ਬਨ ਤੇ ਜੀਉ ਅਧਾਰੋ, ਤੇ ਇਸ ਤਰ੍ਹਾਂ ਮਾਇਆ ਸਾਗਰ ਦੇ ਠਾਠਾਂ ਮਾਰੇ ਪਾਣੀ ਤੋਂ ਆਪਣੀ ਜਿੰਦ ਨੂੰ ਬਚਾ ਲਓ। ਕਰਮ ਭੁਲਾਹਾ ਮਿਟੈ ਬਿਲ ਲਾਟਾ, ਸਿਮਰਨ ਦੀ ਬਰਕਤ ਨਾਲ ਸਾਰੇ ਕੀਰਨੇ ਤੇ ਵਰਲਾਪ ਮਿਟ ਜਾਂਦੇ ਹਨ। ਜਪ ਗੋਬਿੰਦ ਭਰਮ ਭਉ ਫਾਟਾ, ਗੋਬਿੰਦ ਦਾ ਨਾਮ ਜਪ ਕੇ ਭਟਕਣਾ ਤੇ ਡਰ ਦਾ ਪਰਦਾ ਫਟ ਜਾਂਦਾ ਹੈ। ਸਾਧ ਸੰਗ ਵਿਰਲਾ ਕੋ ਪਾਏ, ਪਰ ਕੋਈ ਵਿਰਲਾ ਮਨੁੱਖ ਗੁਰੂ ਦੀ ਸੰਗਤ ਵਿੱਚ ਰਹਿ ਕੇ ਨਾਮ ਪ੍ਰਾਪਤ ਕਰਦਾ ਹੈ। ਨਾਨਕ ਤਾਂ ਕੇ ਬਲ ਬਲ ਜਾਏ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਮੈਂ ਉਸ ਮਨੁੱਖ ਤੋਂ ਸਦਾ ਸਦਕੇ ਜਾਂਦਾ ਹਾਂ। ਰਾਮ ਨਾਮ ਮਨ ਤਨ ਆਧਾਰਾ, ਪਰਮਾਤਮਾ ਦੇ ਨਾਮ ਨੂੰ ਆਪਣੇ ਮਨ ਵਿੱਚ, ਆਪਣੇ ਸਰੀਰ ਵਿੱਚ, ਆਪਣੀ ਜ਼ਿੰਦਗੀ ਦਾ ਸਹਾਰਾ ਬਣਾਈ ਰੱਖ। ਜੋ ਸਿਮਰੈ ਤਿਸ ਕਾ ਨਿਸਤਾਰਾ। ਰਹਾਉ। ਜਿਹੜਾ ਮਨੁੱਖ ਨਾਮ ਸਿਮਰਦਾ ਹੈ, ਸੰਸਾਰ ਸਮੁੰਦਰ ਤੋਂ ਉਸ ਮਨੁੱਖ ਦਾ ਪਾਰ ਉਤਾਰਾ ਹੋ ਜਾਂਦਾ ਹੈ। ਰਹਾਉ, ਥੋੜਾ ਵਿਸਰਾਮ ਦਈਏ। ਮਿਥਿਆ ਵਸਤੂ ਸਤ ਕਰ ਮਾਨੀ। ਹੇ ਮੂਰਖ, ਤੂੰ ਨਾਸ਼ਵੰਤ ਪਦਾਰਥਾਂ ਨਾਲ ਤੇ ਉਸ ਨੂੰ ਸਦਾ ਥਿਰ ਰਹਿਣ ਵਾਲਾ ਸਮਝ ਰਿਹਾ ਹੈ। ਹਿਤ ਲਾਇਓ ਸਠ ਮੂੜ ਅਗਿਆਨੀ। ਹੇ ਦੁਸ਼ਟ, ਹੇ ਮੂਰਖ, ਹੇ ਬੇਸਮਝ, ਤੂੰ ਨਾਸ਼ਵੰਤ ਪਦਾਰਥਾਂ ਦੇ ਨਾਲ ਪਿਆਰ ਪਾਇਆ ਹੈ। ਕਾਮ ਕ੍ਰੋਧ ਲੋਭ ਮਦ ਮਾਤਾ। ਹੇ ਮੂਰਖ, ਤੂੰ ਕਾਮ, ਕ੍ਰੋਧ, ਲੋਭ ਆਦਿਕ ਵਿਕਾਰਾਂ ਦੇ ਨਸ਼ੇ ਵਿੱਚ ਮਸਤ ਹੈ। ਕੌਡੀ ਬਦਲੈ ਜਨਮ ਗਵਾਤਾ। ਤੇ ਇਸ ਤਰ੍ਹਾਂ ਕੌਡੀ ਦੇ ਵੱਟੇ ਆਪਣਾ ਕੀਮਤੀ ਮਨੁੱਖਾ ਜਨਮ ਗਵਾ ਰਿਹਾ ਹੈ। ਆਪਣਾ ਛੋੜ ਪਰਾਇ ਰਾਤਾ। ਹੇ ਮੂਰਖ, ਸਿਰਫ ਪਰਮਾਤਮਾ ਨੂੰ ਹੀ ਆਪਣਾ ਅਸਲ ਸਾਥੀ ਹੈ। ਸਿਰਫ ਪਰਮਾਤਮਾ ਹੀ ਜੋ ਆਪਣਾ ਅਸਲ ਸਾਥੀ ਹੈ, ਉਸ ਨੂੰ ਛੱਡ ਕੇ ਪਰਾਏ ਹੋ ਜਾਣ ਵਾਲਾ ਧਨ ਪਦਾਰਥ, ਉਹਦੇ ਨਾਲ ਤੂੰ ਪਿਆਰ ਕਰ ਰਿਹਾ ਹੈ। ਮਾਇਆ ਮਦ ਮਨ ਤਨ ਸੰਗ ਜਾਤਾ। ਤੈਨੂੰ ਮਾਇਆ ਦਾ ਨਸ਼ਾ ਚੜਿਆ ਹੋਇਆ, ਤੂੰ ਮਨ ਦੇ ਪਿੱਛੇ ਲੱਗ ਕੇ ਸਿਰਫ ਸਰੀਰ ਦੀ ਖਾਤਰ ਦੌੜ ਭੱਜ ਕਰਦਾ ਹੈ। ਤ੍ਰਿਸ਼ਨ ਨ ਬੂਝੈ ਕਰਤ ਕਲੋਲਾ। ਦੁਨੀਆ ਦੇ ਮੌਜ ਮੇਲੇ ਮਾਣਦਿਆਂ ਤੇਰੀ ਤ੍ਰਿਸ਼ਨਾ ਨਹੀਂ ਮਿਟਦੀ। ਊਣੀ ਆਸ ਮਿਥਿਆ ਸਭ ਬੋਲਾ। ਤੇਰੀ ਰੱਜਣ ਦੀ ਆਸ ਕਦੀ ਪੂਰੀ ਨਹੀਂ ਹੁੰਦੀ। ਨਾਸ਼ਵੰਤ ਮਾਇਆ ਦੀ ਖਾਤਰ ਹੀ ਤੇਰੀਆਂ ਸਾਰੀਆਂ ਗੱਲਾਂ ਹਨ। ਆਵਤ ਅਕੇਲਾ ਜਾਤ ਅਕੇਲਾ। ਜੀਵ ਇਸ ਸੰਸਾਰ ਵਿੱਚ ਇਕੱਲਾ ਹੀ ਆਉਂਦਾ ਹੈ, ਇਥੋਂ ਇਕੱਲਾ ਹੀ ਤੁਰ ਪੈਂਦਾ ਹੈ। ਹਮ ਤੁਮ ਸੰਗ ਝੂਠੈ ਸਭ ਬੋਲਾ। ਸੰਸਾਰੀ ਸਾਥੀਆਂ ਨਾਲ ਸਾਥ ਨਿਭਾਉਣ ਵਾਲੇ ਸਾਰੇ ਬੋਲ ਝੂਠੇ ਹੀ ਹੋ ਜਾਂਦੇ ਹਨ। ਪਾਏ ਠਗੌਰੀ ਆਪ ਭੁਲਾਇਓ। ਧਤੂਰਾ ਆਦਿਕ ਜੋ ਠੱਗ ਵਰਤ ਕੇ ਪਰਦੇਸੀਆਂ ਨੂੰ ਠੱਗਦੇ ਹਨ, ਪਰ ਜੀਵ ਦੇ ਕੀ ਵਸ, ਪਰਮਾਤਮਾ ਆਪ ਹੀ ਮਾਇਆ ਦੇ ਮੋਹ ਦੀ ਠੱਗ ਬੂਟੀ ਖਵਾ ਕੇ ਜੀਵ ਨੂੰ ਕਿਰਾਏ ਪਾ ਦਿੰਦਾ ਹੈ। ਨਾਨਕ ਕਿਰਤ ਨਾ ਜਾਏ ਮਿਟਾਇਓ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਜਨਮ ਜਨਮਾਂਤਰਾਂ ਦੇ ਕੀਤੇ ਕਰਮਾਂ ਦੇ ਸੰਸਕਾਰਾਂ ਦਾ ਇਕੱਠ ਮਿਟਾਇਆ ਨਹੀਂ ਜਾ ਸਕਦਾ। ਪਸ਼ੂ ਪੰਖੀ ਭੂਤ ਅਰ ਪ੍ਰੇਤਾ।
ਜੀਵ, ਪੰਛੀ, ਪਸ਼ੂ, ਭੂਤ, ਪ੍ਰੇਤ ਆਦਿਕ। ਬਹੁ ਬਿਧ ਜੋਨੀ ਫਿਰਤ ਅਨੇਤਾ। ਅਨੇਕਾਂ ਜੂਨਾਂ ਵਿੱਚ ਮਾਇਆ ਦੇ ਮੋਹ ਵਿੱਚ ਅੰਨ੍ਹਾ ਹੋਇਆ ਜੀਵ ਭਟਕਦਾ ਫਿਰਦਾ ਹੈ। ਜਹ ਜਾਨੋ ਤਹ ਰਹਿਣ ਨਾ ਪਾਵੈ। ਜਿੱਥੇ ਅਸਲ ਟਿਕਾਣੇ ਤੇ ਜਾਣਾ ਹੈ, ਉੱਥੇ ਟਿਕ ਨਹੀਂ ਸਕਦਾ। ਥਾਨ ਬਿਹੂਨ ਉਠ ਉਠ ਫਿਰ ਧਾਵੈ। ਨਿਥਾਵਾਂ ਹੋ ਕੇ ਮੁੜ ਮੁੜ ਉੱਠ ਕੇ ਹੋਰ ਹੋਰ ਜੂਨਾਂ ਵਿੱਚ ਭਟਕਦਾ ਹੈ। ਮਨ ਤਨ ਬਾਸਣਾ ਬਹੁਤ ਵਿਸਥਾਰਾ। ਮਾਇਆ ਦੇ ਮੋਹ ਦੇ ਕਾਰਨ ਮਨੁੱਖ ਦੇ ਮਨ ਵਿੱਚ, ਤਨ ਵਿੱਚ ਅਨੇਕਾਂ ਵਾਸਨ ਦਾ ਖਲਾਰਾ ਖਿਲਰਿਆ ਰਹਿੰਦਾ ਹੈ। ਐ ਮੇਵ ਮੂਠੋ ਵਿਚਾਰਾ। ਹਉਮੈ ਇਸ ਵਿਚਾਰੇ ਦੇ ਆਤਮਿਕ ਜੀਵਨ ਨੂੰ ਲੁੱਟ ਲੈਂਦੀ ਹੈ। ਅਨੇਕ ਦੋਖ ਅਰ ਬਹੁਤ ਸਜਾਈ। ਇਸ ਦੇ ਅੰਦਰ ਐਬ ਪੈਦਾ ਹੋ ਜਾਂਦੇ ਹਨ ਅਤੇ ਉਹਨਾਂ ਦੀ ਸਜ਼ਾ ਵੀ ਮਿਲਦੀ ਹੈ। ਤਾਂ ਕੀ ਕੀਮਤ ਕਹਿਣ ਨਾ ਜਾਈ। ਉਸ ਤੋਂ ਬਚਣ ਲਈ ਦੁਨਿਆਵੀ ਪਦਾਰਥਾਂ ਵਾਲੀ ਕੋਈ ਕੀਮਤ ਦੱਸੀ ਨਹੀਂ ਜਾ ਸਕਦੀ। ਕਿਸੇ ਵੀ ਕੀਮਤ ਨਾਲ ਇਹ ਸਜ਼ਾ ਤੋਂ ਖਲਾਸੀ ਨਹੀਂ ਹੋ ਸਕਦੀ। ਪ੍ਰਭ ਬਿਸਰਤ ਨਰਕ ਮੈਂ ਪਾਇਆ। ਪਰਮਾਤਮਾ ਦਾ ਨਾਮ ਭੁੱਲਣ ਕਰਕੇ ਜੀਵ ਨਰਕ ਵਿੱਚ ਸੁੱਟਿਆ ਜਾਂਦਾ ਹੈ। ਤੈ ਮਾਤ ਨਾ ਬੰਧ ਨਾ ਮੀਤ ਨਾ ਜਾਇਆ। ਉੱਥੇ ਨਾ ਮਾਂ, ਨਾ ਕੋਈ ਸੰਬੰਧੀ, ਨਾ ਕੋਈ ਮਿੱਤਰ, ਨਾ ਇਸਤਰੀ, ਕੋਈ ਵੀ ਸਹਾਇਤਾ ਨਹੀਂ ਕਰ ਸਕਦਾ। ਜਿਸ ਕੋ ਹੋਤ ਕਿਰਪਾਲ ਸੁਆਮੀ। ਜਿਸ ਮਨੁੱਖ ਉੱਤੇ ਮਾਲਕ ਪ੍ਰਭੂ ਦਇਆਵਾਨ ਹੁੰਦਾ ਹੈ। ਸੋ ਜਨ ਨਾਨਕ ਪਾਰ ਗੁਰਾਮੀ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਉਹ ਮਨੁੱਖ ਸੰਸਾਰ ਸਮੁੰਦਰ ਤੋਂ ਪਾਰ ਲੰਘਣ ਜੋਗਾ ਹੁੰਦਾ ਹੈ। ਪਰਮਤ ਪਰਮਤ ਪ੍ਰਭ ਸਰਨੀ ਆਇਆ। ਜੀਵ ਭਟਕ ਭਟਕ ਕੇ ਆਖਰ ਉਸ ਪ੍ਰਮਾਤਮਾ ਦੀ ਸ਼ਰਨ ਆਉਂਦਾ ਹੈ। ਦੀਨਾ ਨਾਥ ਜਗਤ ਪਿਤ ਮਾਇਆ। ਜੋ ਪ੍ਰਭੂ ਦੀਨਾਂ ਦਾ ਨਾਥ ਹੈ, ਜਗਤ ਦਾ ਮਾਂ ਪਿਓ ਹੈ, ਦਇਆ ਦਾ ਘਰ ਹੈ, ਜੀਵਾਂ ਦੇ ਦੁੱਖ ਦਰਦ ਦੂਰ ਕਰਨ ਵਾਲਾ ਹੈ। ਪ੍ਰਭ ਦਿਆਲ ਦੁੱਖ ਦਰਦ ਬਿਦਾਰਨ। ਉਸ ਜੀਵ ਨੂੰ ਉਹ ਪ੍ਰਮਾਤਮਾ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲੈਂਦਾ ਹੈ। ਜਿਸ ਭਾਵੈ ਤਿਸ ਹੀ ਨਿਸਤਾਰਨ। ਜਿਹੜਾ ਜੀਵ ਉਸ ਪ੍ਰਭੂ ਨੂੰ ਚੰਗਾ ਲੱਗ ਪੈਂਦਾ ਹੈ। ਅੰਧ ਕੂਪ ਤੇ ਕਾਢਣ ਹਾਰਾ।
ਸੰਸਾਰ ਰੂਪ ਅੰਨ੍ਹੇ ਖੂਹ ਵਿੱਚੋਂ ਪ੍ਰਭੂ ਜੀਵ ਨੂੰ ਕੱਢਣ ਦੇ ਸਮਰੱਥ ਹੈ। ਪ੍ਰੇਮ ਭਗਤ ਹੋਵਤ ਨਿਸਤਾਰਾ। ਪ੍ਰਭੂ ਦੇ ਪਿਆਰ ਭਰੀ ਭਗਤੀ ਨਾਲ ਜੀਵ ਦਾ ਪਾਰ ਉਤਾਰਾ ਹੋ ਜਾਂਦਾ ਹੈ। ਸਾਧ ਰੂਪ ਆਪਣਾ ਤਨ ਧਾਰਿਆ। ਪਰਮਾਤਮਾ ਨੇ ਗੁਰੂ ਰੂਪ ਆਪਣਾ ਸਰੀਰ ਆਪ ਹੀ ਸਦਾ ਧਾਰਨ ਕੀਤਾ ਹੈ। ਮਹਾ ਅਗਨ ਤੇ ਆਪ ਉਬਾਰਿਆ, ਤੇ ਜੀਵਾਂ ਨੂੰ ਮਾਇਆ ਦੀ ਵੱਡੀ ਅੱਗ ਤੋਂ ਆਪ ਹੀ ਸਦਾ ਬਚਾਇਆ ਹੈ। ਜਪ ਤਪ ਸੰਜਮ ਇਸ ਤੇ ਕਿਛ ਨਹੀਂ, ਨਹੀਂ ਤਾਂ ਇਸ ਜੀਵ ਪਾਸੋਂ ਜਪ ਤਪ, ਨਾਮ ਦੀ ਕਮਾਈ ਤੇ ਸੰਜਮ ਸੁਧ ਆਚਰਣ ਦੀ ਮਿਹਨਤ ਕੁਝ ਵੀ ਨਹੀਂ ਹੋ ਸਕਦੀ। ਆਦ ਅੰਤ ਪ੍ਰਭ ਅਗਮ ਅਗਾਈ। ਹੇ ਪ੍ਰਭੂ, ਜਗਤ ਦੇ ਸ਼ੁਰੂ ਤੋਂ ਅੰਤ ਤੱਕ ਤੂੰ ਹੀ ਕਾਇਮ ਰਹਿਣ ਵਾਲਾ ਹੈ, ਤੂੰ ਅਪਹੁੰਚ ਹੈ, ਤੂੰ ਅਥਾਹ ਹੈ। ਨਾਮ ਦੇ ਮੰਗੈ ਦਾਸ ਤੇਰਾ। ਤੇਰਾ ਦਾਸ ਤੇਰੇ ਦਰ ਤੋਂ ਤੇਰਾ ਨਾਮ ਮੰਗਦਾ ਹੈ। ਹਰ ਜੀਵਨ ਪਦ ਨਾਨਕ ਪ੍ਰਭ ਮੇਰਾ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਮੇਰਾ ਹਰੀ ਪ੍ਰਭੂ ਆਤਮਿਕ ਜੀਵਨ ਦਾ ਦਰਜਾ ਦੇਣ ਵਾਲਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਬਾਣੀ ਸਰਵਣ ਕੀਤੀ, ਸ਼ਬਦ ਵਿਚਾਰਾਂ ਸਰਵਣ ਕੀਤੀਆਂ। ਦਾਸਰੇ ਵੱਲੋਂ ਇਸ ਅਗੰਮੀ ਬਾਣੀ ਦਾ ਪਾਠ ਕਰਦਿਆਂ ਹੋਇਆਂ, ਸ਼ਬਦ ਵਿਚਾਰਾਂ ਕਰਦਿਆਂ ਹੋਇਆਂ ਅਨੇਕਾਂ ਭੁੱਲਾਂ ਗਲਤੀਆਂ ਹੋਈਆਂ ਹਨ। ਅਣਜਾਣ ਤੇ ਭੁੱਲਣਹਾਰ ਸਮਝ ਕੇ ਮਾਫ ਕਰ ਦੇਣਾ, ਅੱਗੇ ਤੋਂ ਸੁਮੱਤ ਬਖਸ਼ਿਸ਼ ਕਰਨਾ ਜੀ। ਸਾਧ ਸੰਗਤ ਜੀ, ਹੁਣ ਸਮਾਪਤੀ ਹੈ। ਸਮਾਪਤੀ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਹੈ ਕਿ ਸਾਧ ਸੰਗਤ ਜੀ, ਜੋ ਆਪ ਜੀ ਨੇ ਇਹ ਸਰਵਣ ਕੀਤਾ ਹੈ, ਇਸ ਨੂੰ ਸਰਵਣ ਕਰਕੇ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਕੁਛ ਲਿਖ ਕੇ ਭੇਜਣਾ। ਸੋ ਸਾਧ ਸੰਗਤ ਜੀ, ਦੂਜੀ ਬੇਨਤੀ ਇਹ ਹੈ ਕਿ ਜਿਨ੍ਹਾਂ ਨੇ ਅਜੇ ਤੱਕ ਦਾਸਰੇ ਦਾ ਚੈਨਲ ਗੁਰਸਾਖੀਆਂ ਸ਼ਬਦ ਵਿਚਾਰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਦਾਸਰੇ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ। ਦਾਸ ਹੁਣ ਆਪ ਜੀ ਦਾ ਧੰਨਵਾਦੀ ਹੈ। ਇੱਥੇ ਹੀ ਸਮਾਪਤੀ ਹੈ। ਆਓ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।